ਕਈ ਤਰ੍ਹਾਂ ਦੇ ਚੋਜ ਕਰਦਿਆਂ ਹੋਇਆਂ ਸ੍ਰੀ ਗੁਰੂ ਨਾਨਕ ਦੇਵ ਜੀ ਸੋਹਣੇ ਬਾਲਕ ਜੀ 5-6 ਵਰਿਆਂ ਦੀ ਉਮਰਾਂ ਦੇ ਹੋ ਗਏ। ਵਰਿਆਂ ਦਾ ਮਤਲਬ ਹੁੰਦਾ ਹੈ ਕਿ ਸਾਲ, 5-6 ਸਾਲਾਂ ਦੇ ਹੋ ਗਏ। ਹੁਣ ਘਰੋਂ ਬਾਹਰ ਵੀ ਫਿਰ ਟੁਰ ਆਉਂਦੇ, ਗੱਲਾਂ ਵੀ ਸੋਹਣੀਆਂ ਕਰਦੇ। ਬਾਹਰ ਗਿਆਂ ਕਈ ਤਰੀਮਤਾਂ, ਕਈ ਮਰਦ ਖੜਾ ਕਰ ਲੈਂਦੇ ਤੇ ਕੁਝ ਪੁੱਛਦੇ। ਤਰੀਮਤਾਂ ਕਹਿੰਦੇ ਨੇ ਇਸਤਰੀਆਂ ਨੂੰ। ਜੋ ਉੱਤਰ ਆਪ ਜੀ ਦਿੰਦੇ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ, ਹੈਰਾਨ ਹੋ ਜਾਂਦੇ, ਕਿਉਂ ਜੋ ਆਪ ਜੀ ਗੱਲਾਂ ਵੱਡਿਆਂ ਮਨੁੱਖਾਂ ਵਾਂਗੂ ਕਰਦੇ। ਲੋਕੀ ਕਹਿੰਦੇ ਕਿੱਡੀ ਛੋਟੀ ਉਮਰਾਂ ਹੈ ਤੇ ਗੱਲਾਂ ਕਿੱਡੀਆਂ ਅਕਲ ਦੀਆਂ ਕਰਦਾ ਹੈ। ਕਈ ਵੇਰ ਲੋਕੀ ਉਹਨਾਂ ਦੀ ਗੱਲ ਨੂੰ ਸਮਝਦੇ ਹੀ ਨਾ। ਆਪ ਗੱਲਾਂ ਕਰਦੇ ਸੋਈ ਸੋਈ ਕਰਕੇ ਨੱਠ ਜਾਂਦੇ। ਲੋਕੀ ਨਾ ਸਮਝਦੇ ਸੋਈ ਸੋਈ ਕੀ ਆਖਦਾ ਹੈ, ਉਹ ਹੈ ਉਹ ਹੈ ਕੀ ਬੋਲ ਜਾਂਦਾ ਹੈ। ਹੁਣ ਜਿਉਂ ਵੱਡੇ ਹੋਣ ਗੱਲਾਂ ਵਿੱਚ ਗੱਲਾਂ ਕਰ ਜਾਣ, ਜੋ ਸਮਝੇ ਪੈ ਜਾਣ ਤੇ ਉਹ ਗੱਲਾਂ ਰੱਬ ਜੀ ਦੀਆਂ ਹੁੰਦੀਆਂ ਸਨ। ਲੋਕੀ ਸੁਣਨ ਵਾਸਤੇ ਤਾਂਘ ਕਰਦੇ ਰਹਿਣ। ਜਦ ਬਾਹਰ ਵਣਾਂ ਬੂਟਿਆਂ ਹੇਠਾਂ ਆ ਬੈਠਣ ਤਾਂ ਲੋਕੀ ਦੁਆਲੇ ਝੁਰਮਟ ਪਾ ਬੈਠਣ ਤੇ ਗੱਲਾਂ ਪੁੱਛਣ ਤੇ ਸੁਣ ਸੁਣ ਕੇ ਹੈਰਾਨ ਵੀ ਹੋਵਣ, ਹੈਰਾਨ ਵੀ ਹੋਵਣ ਤੇ ਖੁਸ਼ੀ ਵੀ ਹੋਵਣ। ਪੁਰਾਤਨ ਜਨਮ ਸਾਖੀ ਦੇ ਵਿੱਚ ਲਿਖਿਆ ਹੈ, ਵੱਡਾ ਹੋਆ ਤਾਂ ਲੱਗਾ ਗੱਲਾਂ ਅਗਮ ਨਿਗਮ ਦੀਆਂ ਕਰਨ। ਹੁਣ ਇਸ ਬਾਲਕ ਦੇ ਵਿੱਚ ਹੋਰ ਗੱਲ ਵੀ ਆ ਗਈ, ਜੇ ਬਾਹਰ ਜਾਵੇ ਤੇ ਹੱਥ ਵਿੱਚ ਕੋਈ ਚੀਜ਼ ਹੋਵੇ ਤੇ ਕੋਈ ਮੰਗੇ ਤਾਂ ਝੱਟ ਦੇ ਦੇਵੇ। ਇੱਕ ਦਿਨ ਆਪ ਇੱਕ ਗੜਵੀ ਲਈ ਜਾ ਰਹੇ ਸਨ। ਇੱਕ ਸਾਧੂ ਨੇ ਕਿਹਾ, ਬਾਲਕੇ ਮੇਰੇ ਪਾਸ ਪਾਣੀ ਪੀਣ ਨੂੰ ਭਾਂਡਾ ਨਹੀਂ ਹੈ, ਇਹ ਗੜਵੀ ਮੈਨੂੰ ਦੇ ਦੇ। ਬਾਲਕੇ ਨੇ ਝੱਟ ਦੇ ਦਿੱਤੀ। ਇਸ ਤਰ੍ਹਾਂ ਘਰ ਦੀਆਂ ਕਿੰਨੀਆਂ ਚੀਜ਼ਾਂ ਲੋੜਵੰਦਾਂ ਨੂੰ ਦੇ ਦਿੱਤੀਆਂ। ਮਾਂ ਦਾ ਪਿਆਰ ਬੜਾ ਸੀ, ਬੜਾ ਲਾਡ ਕਰਦੀ ਸੀ, ਪਰ ਇਹ ਗੱਲਾਂ ਵੇਖ ਕੇ ਘਬਰਾਉਂਦੀ ਸੀ। ਫਿਰ ਸੋਚਦੀ ਸੀ ਕਿ ਕੋਈ ਮਾੜੀ ਗੱਲ ਤਾਂ ਨਹੀਂ ਕਰਦਾ, ਭਲੇ ਪਾਸੇ ਹੀ ਦਾਨ ਪੁੰਨ ਕਰ ਦਿੰਦਾ ਹੈ। ਪਿਤਾ ਕਾਲੂ ਜੀ ਵੀ ਬਹੁਤ ਪਿਆਰ ਕਰਦੇ ਸਨ, ਪਰ ਇਹ ਸੁਭਾਅ ਵੇਖ ਕੇ ਘਬਰਾ ਬਹੁਤ ਪੈਂਦੇ। ਸੋਚਦੇ ਸੀ ਮਤਾਂ ਪੁੱਤ ਕਮਲਾ ਨਾ ਹੋਵੇ। ਫੇਰ ਉਹ ਕਦੇ ਪੁਰੋਹਿਤ ਨੂੰ ਜਾ ਆਖਦੇ ਕਿ ਤੂੰ ਆਖਦਾ ਸੈਂ ਵੱਡਾ ਲੋਕ ਹੋਵੇਗਾ, ਇਹ ਤਾਂ ਘਰ ਲੁਟਾਉਂਦਾ ਜਾਂਦਾ ਹੈ। ਤਾਂ ਪੰਡਿਤ ਹਰਦਿਆਲ ਜੀ ਕਾਲੂ ਜੀ ਦਾ ਦਿਲ ਧਰਾਉਂਦੇ ਸਨ ਤੇ ਉਹਨਾਂ ਨੇ ਆਖਣਾ, ਜਜਮਾਨ ਜੀ ਤੁਸੀਂ ਉਧਰੋਂ ਨਾ, ਜੋ ਪਰਮੇਸ਼ਰ ਵੱਲੋਂ ਦੁਨੀਆ ਨੂੰ ਸੁੱਖ ਦੇਣ ਆਉਂਦੇ ਹਨ ਉਧਾਰ ਹੁੰਦੇ ਹਨ, ਇਹ ਤਾਂ ਸਭ ਤੋਂ ਵੱਡਾ ਦਾਤਾ ਆਇਆ ਹੈ, ਡੋਲ ਨਾ, ਨਿਹਚਾ ਰੱਖ। ਜਜਮਾਨ ਕੀ ਹੁੰਦਾ ਹੈ? ਬ੍ਰਾਹਮਣ ਨੂੰ ਲੋਕੀ ਪੁਰੋਹਿਤ ਆਖਦੇ ਨੇ ਤੇ ਪੁਰੋਹਿਤ ਉਹਨਾਂ ਨੂੰ ਜਜਮਾਨ ਆਖਦੇ ਨੇ ਜਿਨ੍ਹਾਂ ਕੋਲੋਂ ਪੁਰੋਹਿਤ ਲੈ ਕੇ ਖਾਂਦੇ ਪੀਂਦੇ ਨੇ। ਉਧਾਰ ਤੇ ਦਾਤਾ ਕਿਸ ਕਿਸ ਨੂੰ ਆਖੀਦਾ ਹੈ? ਜਿਸ ਦਾ ਦਿਲ ਲੋੜ ਵਾਲਿਆਂ ਨੂੰ ਕੁਝ ਦੇਣ ਲਈ ਕਰਦਾ ਹੋਵੇ ਤੇ ਦੇਣਾ ਚਾਹੇ, ਉਹ ਉਧਾਰ ਚਿੱਤ ਵਾਲਾ ਹੁੰਦਾ ਹੈ, ਤੇ ਜੋ ਦਿੰਦਾ ਹੈ ਉਹ ਦਾਤਾ ਹੁੰਦਾ ਹੈ।